ਪਟਿਆਲੇ ਬੈਠੀ ਮੈਨੇਜਮੈਂਟ, ਚੰਡੀਗੜ੍ਹ ਦੇ ਵਿੱਚ ਗੂੰਗਾ ਹੋਇਆ ਮੁੱਖ ਮੰਤਰੀ ਤੁਹਾਨੂੰ ਸੱਦ ਕੇ ਆਪ ਆਪਣੇ ਫੈਸਲੇ ਨੇ ਜਿਹੜੇ ਲੈ ਕੇ ਆਊਗਾ। ਬਿਜਲੀ ਕਾਮਾ ਪੰਜਾਬ ਦੇ ਉਸ ਕੋਨੇ ਤੋਂ ਆ ਕੇ ਜੇਕਰ ਇਸ ਕੋਨੇ ਦੇ ਵਿੱਚ ਆ ਕੇ ਅੰਮ੍ਰਿਤਸਰ ਪ੍ਰਸ਼ਾਸਨ ਦੀਆਂ ਚੀਕਾਂ ਕਢਵਾ ਸਕਦਾ, ਤਾਂ ਪਟਿਆਲੇ ਬੈਠੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਤੋਂ ਸੁਚੇਤ ਹੋਣ ਦੀ ਲੋੜ ਆ ਕਿ ਇਸ ਡਿਪਾਰਟਮੈਂਟ ਆ ਜਿਹੜਾ, ਇਹ ਹੋਰ ਡਿਪਾਰਟਮੈਂਟਾਂ ਦਾ ਤਰ੍ਹਾਂ ਨਹੀਂ ਕਿ 4 ਦਿਨ ਜੇ ਛੁੱਟੀ ਹੋ ਗਈ ਕੋਈ ਗੱਲ ਨਹੀਂ, 4 ਦਿਨ ਪਟਵਾਰੀ ਜੇ ਛੁੱਟੀ ਕਰ ਗਏ ਕੋਈ ਗੱਲ ਨਹੀਂ, 4 ਰੁਪਏ ਰੈਵਨਿਊ ਘੱਟ ਆ ਜਾਊਗਾ। ਪਰ ਜਿੱਦਣ ਬਿਜਲੀ ਬੋਰਡ ਦੇ ਕਾਮੇ ਸਹੁੰ ਖਾ ਕੇ ਆਪਣੇ ਘਰਾਂ ਨੂੰ ਵਗ ਗਏ, ਫਿਰ ਤੁਹਾਡੇ ਕੋਲੋਂ ਗਰਮੀ ਦੇ ਵਿੱਚ ਬੈਠਿਆ ਨਹੀਂ ਜਾਣਾ। ਫਿਰ ਚੀਕਾਂ ਪੈਣਗੀਆਂ ਚੀਕਾਂ, ਕਿ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਜਾਣੀ ਆ ਕਿ ਬਿਜਲੀ ਮੁਲਾਜ਼ਮ ਕਿੱਥੇ ਨੇ। ਉਹ ਇੰਨੇ ਨਿਗੂਣੇ ਲੋਕ ਜਿਹੜੇ 32,000 ਦਾ ਅੰਕੜਾ ਮੈਨੇਜਮੈਂਟ ਦੱਸਦੀ ਆ, ਐਡੇ ਵੱਡੇ ਸਿਸਟਮ ਨੂੰ ਚਲਾ ਰਹੇ ਨੇ। ਇਹ 32,000 ਲੋਕ ਜਦੋਂ ਘਰਾਂ ਦੇ ਵਿੱਚ ਜਾ ਕੇ ਬੈਠਣਗੇ ਤਾਂ ਪਟਿਆਲੇ ਬੈਠੀ ਮੈਨੇਜਮੈਂਟ, ਚੰਡੀਗੜ੍ਹ ਦੇ ਵਿੱਚ ਗੂੰਗਾ ਹੋਇਆ ਮੁੱਖ ਮੰਤਰੀ ਤੁਹਾਨੂੰ ਸੱਦ ਕੇ ਆਪ ਆਪਣੇ ਫੈਸਲੇ ਨੇ ਜਿਹੜੇ ਲੈ ਕੇ ਆਊਗਾ। ਪਰ ਸਾਨੂੰ ਉਸ ਦੇ ਉੱਤੇ ਅਮਲ ਕਰਨ ਦੀ ਲੋੜ ਆ। ਜਿਵੇਂ ਪਹਿਲਾਂ ਬੁਲਾਰੇ ਕਹਿ ਕੇ ਗਏ ਨੇ ਕਿ ਜੇਕਰ ਸਾਡੇ ਕੋਲ 8 ਘੰਟੇ ਵਰਕ ਟੂ ਰੂਲ the programme ਲਾਗੂ ਆ, ਤਾਂ ਹੁਣ ਤੱਕ ਚੀਕਾਂ ਪੈ ਜਾਣੀਆਂ ਚਾਹੀਦੀਆਂ ਸੀਗੀਆਂ, ਪਰ ਸਾਡੇ ਮੁਲਾਜ਼ਮਾਂ ਵੱਲੋਂ ਕਿਤੇ ਨਾ ਕਿਤੇ ਕੋਈ ਢਿੱਲ ਹਜੇ ਹੈਗੀ ਆ, ਉਹਨੂੰ ਕੱਢਣ ਦੀ ਲੋੜ ਆ। ਜਿੱਥੇ ਸਾਡੇ ਮੁਲਾਜ਼ਮ ਸਾਡੇ ਨਾਲ ਦੇ ਡਿਊਟੀਆਂ ਦੇ ਉੱਤੇ ਜਾ ਕੇ 8 ਘੰਟੇ ਤੋਂ ਬਾਅਦ ਵੀ ਕਿਤੇ ਸਿਸਟਮ ਚਲਾ ਰਹੇ ਨੇ, ਉਹਨਾਂ ਗੱਦਾਰਾਂ ਦੀ ਪਛਾਣ ਕਰਨ ਦੀ ਲੋੜ ਆ, ਉਹਨਾਂ ਗੱਦਾਰਾਂ ਨੂੰ ਸਾਡੇ ਸਿਸਟਮ ਚੋਂ ਬਾਹਰੇ ਕਰਨ ਦੀ ਲੋੜ ਆ। ਸਾਨੂੰ ਲੋੜ ਨਹੀਂ ਉਹਨਾਂ ਜਥੇਬੰਦੀਆਂ ਦੇ ਵਿੱਚੋਂ ਇਹੋ ਜਿਹੇ ਗੱਦਾਰਾਂ ਦੀ, ਜਿਹੜੇ ਜਥੇਬੰਦੀ ਦੀ ਕਾਲ ਨੂੰ ਆਪਣੀ ਕਾਲ ਨਾ ਸਮਝਦੇ ਹੋਣ। ਸੋ ਮੁਲਾਜ਼ਮ ਸਾਥੀਓ, ਅੱਜ ਦੇ ਇਸ ਧਰਨੇ ਦੇ ਵਿੱਚੋਂ ਇਹ ਮੈਸੇਜ ਜ਼ਰੂਰ ਲੈ ਕੇ ਜਾਇਓ ਉਹਨਾਂ ਗੱਦਾਰਾਂ ਦੇ ਲਈ ਕਿ ਜੇਕਰ ਤੁਸੀਂ ਸਾਡਾ ਸਾਥ ਨਹੀਂ ਦਿਓਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਹੀ ਖੜਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।